ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਆਏ ਹਾਂ ਨੌ ਸੌ ਤਰਾਨਵੇਂ ਤੋਂ ਲੈ ਕੇ ਨੌ ਸੌ ਸਤਾਈ, ਅੱਠ ਸੌ ਸਤਾਨਵੇਂ ਤੋਂ ਲੈ ਕੇ, ਸੌਰੀ, ਨੌ ਸੌ ਸਤਾਈ ਤੱਕ ਬੋਲੀਆਂ ਲੈ ਕੇ ਆਏ ਹਾਂ ਪੰਜਾਬੀ, ਤੇ ਜਰੂਰ ਸੁਣਿਓ, ਵਧੀਆ ਲੱਗੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਕਲਾਰਾਂ ਦੀ ਮਾਮੀ ਵਿਆਹ ਤੇ ਆਈ, ਕਲਾਰਾਂ ਦੀ ਮਾਮੀ ਵਿਆਹ ਤੇ ਆਈ, ਆਈ ਹੱਥ ਲਮਕਾਈ, ਬਈ ਨਾ ਕੋਈ ਲੀੜਾ ਨਾ ਕੋਈ ਲੱਤਾ, ਬਈ ਨਾ ਕੋਈ ਲੀੜਾ ਨਾ ਕੋਈ ਲੱਤਾ, ਨਾ ਕੋਈ ਟੋਮ ਲਿਆਈ, ਡਾਰ ਜਵਾਕਾਂ ਦੀ ਲੱਡੂ ਖਾਣ ਨੂੰ ਆਈ, ਡਾਰ ਜਵਾਕਾਂ ਦੀ ਲੱਡੂ ਖਾਣ ਨੂੰ ਆਈ, ਡਾਰ ਜਵਾਕਾਂ ਦੀ। ਅੱਧੀ ਰਾਤੀ ਆਉਣਾ ਗੱਭਰੂਆ, ਅੱਧੀ ਰਾਤੀ ਆਉਣਾ ਗੰਜ, ਜਾਂਦਾ ਪਹਿਰ ਦੇ ਤੜਕੇ ਵੇ, ਗਲੀ ਗਲੀ ਤੇ ਕੁੱਤੇ ਭੌਂਕਣ, ਗਲੀ ਗਲੀ ਦੇ ਕੁੱਤੇ ਭੌਂਕਣ, ਮੇਰਾ ਕਾਲਜਾ ਧੜਕੇ ਵੇ, ਕਰਦੇ ਤੇਲਣ ਤੇਰਾ ਚਾਦਰਾ ਖੜਕੇ ਵੇ, ਤੇਰੇ ਘਰ ਤੇਲਣ ਦੇ, ਤੇਰਾ ਚਾਦਰਾ ਖੜਕੇ ਵੇ, ਘਰ ਤੇਲਣ ਦੇ। ਵੇ ਸੁਣਦਿਆਂ ਕੰਨ ਕਰੀਂ ਵੇ, ਸੁਣਦਿਆਂ ਕੰਨ ਕਰੀਂ ਵੇ, ਲਾੜਿਆ ਧਿਆਨ ਧਰੀਂ ਵੇ, ਮੂਰਖਾ ਲਾੜਾ ਬੰਨੀ, ਬੇਅਕਲਾ ਤੂੰ ਸਮਝ ਕਰੀਂ, ਬੇਅਕਲਾ ਤੂੰ ਸਮਝ ਕਰੀਂ, ਬੇਅਕਲਾ ਤੂੰ ਸਮਝ ਕਰੀਂ। ਆਰੀ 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 ਸਹੁੰ ਬਖਤੌਰੇ ਦੀ, ਸਹੁੰ ਬਖਤੌਰੇ ਦੀ, ਤੂੰ ਲੱਗਦੀ ਜਾਨ ਤੋਂ ਪਿਆਰੀ, ਕੰਨਾਂ ਨੂੰ ਕਢਾ ਦੂੰ ਡੰਡੀਆਂ, ਕੰਨਾਂ ਨੂੰ ਕਢਾ ਦੂੰ ਡੰਡੀਆਂ, ਲੈ ਦੂੰ ਕੁੜਤੀ ਸੂਫ ਦੀ ਕਾਲੀ, ਨੀ ਤੇਰਾ ਮੈਂ ਗੁਲਾਮ ਬਣ ਜੂੰ, ਤੇਰਾ ਮੈਂ ਗੁਲਾਮ ਬਣ ਜੂੰ, ਉਹ ਪਿੰਡ ਦੀ ਮੇਰੀ ਸਰਦਾਰੀ, ਲਾ ਕੇ ਵੇਖ ਜਰਾ ਜੈਲਦਾਰ ਨਾਲ ਯਾਰੀ, ਲਾ ਕੇ ਵੇਖ ਯਾਰਾ ਜੈਲਦਾਰ ਨਾਲ ਯਾਰੀ, ਲਾ ਕੇ ਵੇਖ ਜਰਾ। ਕੁੱਟ ਕੁੱਟ ਚੂਰੀਆਂ ਮੈਂ ਕੋਠੇ ਉੱਤੇ ਪਾਉਣੀਆਂ, ਕੁੱਟ ਕੁੱਟ ਚੂਰੀਆਂ ਮੈਂ ਕੋਠੇ ਉੱਤੇ ਪਾਉਣੀਆਂ, ਆਏ ਕਾਂਗੜੇ ਖਾ ਜਾਣਗੇ, ਨੂੰਹ ਸੱਸ ਦੀ ਲੜਾਈ ਪਵਾ ਜਾਣਗੇ, ਨੂੰਹ ਸੱਸ ਦੀ ਲੜਾਈ ਪਵਾ ਜਾਣਗੇ। ਬਾਰਾਂ ਸਾਲ ਦੀ ਹੋ ਗਈ ਕੁੜੀਏ, ਬਾਰਾਂ ਸਾਲ ਦੀ ਹੋ ਗਈ ਕੁੜੀਏ, ਸਾਲ ਤੇਰ੍ਹਵਾਂ ਚੜ੍ਹਿਆ ਨੀ, ਹੁੰਮ ਹੁਮਾ ਕੇ ਚੜ੍ਹੀ ਜਵਾਨੀ, ਹੁੰਮ ਹੁਮਾ ਕੇ ਚੜ੍ਹੀ ਜਵਾਨੀ, ਨਾਗ ਬਰਮ ਦਾ ਲੜਿਆ ਤੇਰੀ ਯਾਰੀ ਨੇ, ਤਾਪਰ ਕਾਨੇ ਚਾੜਿਆ ਤੇਰੀ ਯਾਰੀ ਨੇ, ਤਾਪਰ ਕਾਨੇ ਚਾੜਿਆ ਤੇਰੀ ਯਾਰੀ ਨੇ। ਆਰਾ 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 ਸ਼ੈਲ ਦੇ ਗੁਲਾਬੀ ਘੱਗਰਾ, ਸ਼ੈਲ ਦਾ ਗੁਲਾਬੀ ਘੱਗਰਾ, ਵਿੱਚ ਸੱਪ ਦੇ ਬੱਚੇ ਦਾ ਨਾਲਾ, ਦਿਸਦੀ ਕੁੰਡ ਵਿੱਚ ਦੀ, ਦਿਸਦਾ ਕੁੰਡ ਵਿੱਚ ਦੀ, ਗੋਰੇ ਗੱਲ੍ਹ ਤੇ ਟਿਮਕਣਾ ਕਾਲਾ, ਕੁੜੀ ਕੱਚ ਦੇ ਗਲਾਸ ਵਰਗੀ, ਕੁੜੀ ਕੱਚ ਦੇ ਗਲਾਸ ਵਰਗੀ, ਮੁੰਡਾ ਰੋਹੀ ਦੇ ਕਿੱਕਰ ਤੋਂ ਕਾਲਾ, ਪੁੱਤ ਸਰਦਾਰਾਂ ਦਾ ਤੇਰੇ ਨਾਂ ਦੀ ਫੇਰਦਾ ਮਾਲਾ, ਪੁੱਤ ਸਰਦਾਰਾਂ ਦਾ ਤੇਰੇ ਨਾਂ ਦੀ ਫੇਰਦਾ ਮਾਲਾ। ਕੁੱਟ ਕੁੱਟ ਚੂਰੀਆਂ ਮੈਂ ਕੋਠੇ ਉੱਤੇ ਪਾਉਣੀਆਂ, ਕੁੱਟ ਕੁੱਟ ਚੂਰੀਆਂ ਮੈਂ ਕੋਠੇ ਉੱਤੇ ਪਾਉਣੀਆਂ, ਆਏ ਕਾਂਗੜੇ ਖਾ ਜਾਣਗੇ, ਉਹ ਸਾਨੂੰ ਨਵਾਂ ਪਵਾੜਾ ਪਾ ਜਾਣਗੇ, ਉਹ ਸਾਨੂੰ ਨਵਾਂ ਪਵਾੜਾ ਪਾ ਜਾਣਗੇ।
ਬੋਦੀ ਵਾਲਾ ਤਾਰਾ ਚੜ੍ਹਿਆ, ਬੋਦੀ ਵਾਲਾ ਤਾਰਾ ਚੜ੍ਹਿਆ, ਕਰ ਕਰ ਹੁਣ ਵਿਚਾਰਾਂ। ਨੀ ਕੁਛ ਤਾਂ ਪਿੰਡ ਦੇ ਪੰਚਾਂ ਲੁੱਟੀ, ਕੁਛ ਤਾਂ ਪਿੰਡ ਦਿਆਂ ਪੰਚਾਂ ਲੁੱਟੀ, ਕੁਛ ਲੁੱਟੀ ਸਰਦਾਰਾਂ। ਬਈ ਰਹਿੰਦੀ ਖੂੰਹਦੀ ਗੱਭਰੂਆਂ ਲੁੱਟ ਲਈ, ਰਹਿੰਦੀ ਖੂੰਹਦੀ ਗੱਭਰੂਆਂ ਲੁੱਟ ਲਈ, ਕੁਛ ਲੁੱਟ ਲਈ ਸਰਕਾਰਾਂ। ਟੇਢੀ ਪਗੜੀ ਨੇ ਪੱਟ ਸੁੱਟੀਆਂ ਮੁਟਿਆਰਾਂ, ਟੇਢੀ ਪਗੜੀ ਨੇ ਪੱਟ ਸੁੱਟੀਆਂ ਮੁਟਿਆਰਾਂ, ਟੇਢੀ ਪਗੜੀ ਨੇ। ਪਰਮੋ ਬੀਬੀ ਚੁੱਕ ਲਿਆ ਸੜਕ ਤੋਂ ਛਾਪਾ, ਪਰਮੋ ਬੀਬੀ ਚੁੱਕ ਲਿਆ ਸੜਕ ਤੋਂ ਛਾਪਾ, ਨੀ ਆਜਾ ਧੀਏ ਸਰਦਲ ਤੇ, ਬਾਹਰ ਖੜ੍ਹੇ ਸੁਭਾਗਣੇ ਤੇਰੇ ਮਾਪੇ, ਆਜਾ ਆਜਾ ਧੀਏ ਸਰਦਲ ਤੇ। ਤਾਈਏ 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 ਕਿਹਾ ਵੇਲਾ ਆਇਆ ਮਿੱਤਰੋ, ਕਿਹਾ ਵੇਲਾ ਆਇਆ ਮਿੱਤਰੋ, ਪੜ੍ਹ ਲਿਖ ਮਕਲਾਵੇ ਆਈਆਂ। ਨੀ ਮੁਖੜੇ ਤੋਂ ਘੁੰਡ ਚੁੱਕ ਲੈ, ਮੁਖੜੇ ਤੋਂ ਘੁੰਡ ਚੁੱਕ ਲੈ, ਲਾਹ ਕੇ ਚੁੰਨੀਆਂ ਗਲਾਂ ਵਿੱਚ ਪਾਈਆਂ। ਫੈਸ਼ਨ ਨੇ ਅੱਤ ਚੁੱਕ ਲਈ, ਫੈਸ਼ਨ ਨੇ ਅੱਤ ਚੁੱਕ ਲਈ, ਮੈਥੋਂ ਖਰੀਆਂ ਜਾਣ ਸੁਣਾਈਆਂ। ਲੰਬੜਾਂ ਦੀ ਬੰਤੋ ਨੇ ਪੈਰੀਂ ਝਾਂਜਰਾਂ ਪਾਈਆਂ, ਲੰਬੜਾਂ ਦੀ ਬੰਤੋ ਨੇ ਪੈਰੀਂ ਝਾਂਜਰਾਂ ਪਾਈਆਂ, ਲੰਬੜਾਂ ਦੀ ਬੰਤੋ ਨੇ। ਤੁਸੀਂ ਦੱਸ ਸਕਦੇ ਹੋ ਕਿ ਤੁਹਾਨੂੰ ਕਿਹੜਾ ਸਭ ਤੋਂ ਜ਼ਿਆਦਾ ਪਸੰਦ ਆਇਆ। ਚਲੋ ਆਪਾਂ ਅੱਗੇ ਸ਼ੁਰੂ ਕਰਦੇ ਹਾਂ। ਕੋਈ ਸੋਨਾ ਕੋਈ ਚਾਂਦੀ, ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਤ ਵੇ, ਧਰਤੀ ਨੂੰ ਕਲੀ ਕਰਾ ਦੇ, ਨੱਚੂਗੀ ਸਾਰੀ ਰਾਤ ਵੇ, ਧਰਤੀ ਨੂੰ ਕਲੀ ਕਰਾ ਦੇ, ਨੱਚੂਗੀ ਸਾਰੀ ਰਾਤ। ਚਾਂਦੀ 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 ਉੱਠ ਖੜ੍ਹ ਬੇਫਿਕਰਿਆ, ਉੱਠ ਖੜ੍ਹ ਬੇਫਿਕਰਿਆ, ਤੇਰੇ ਕੋਲ ਦੀ ਕੁਆਰੀ ਜਾਂਦੀ। ਲੰਘਦੀ ਨੂੰ ਲੰਘ ਜਾਣ ਦੇ, ਲੰਘਦੀ ਨੂੰ ਲੰਘ ਜਾਣ ਦੇ, ਇਹਦੀ ਹੈ ਨੀ ਹੁਸਨ ਦੀ ਬਾਲੀ। ਰੂਪ ਕੁਆਰੀ ਦਾ ਦਿਨ ਚੜ੍ਹਦੇ ਦੀ ਲਾਲੀ, ਰੂਪ ਕੁਆਰੀ ਦਾ ਦਿਨ ਚੜ੍ਹਦੇ ਦੀ ਲਾਲੀ, ਰੂਪ ਕੁਆਰੀ ਦਾ ਦਿਨ ਚੜ੍ਹਦੇ ਦੀ ਲਾਲੀ। ਚਾਵਾਂ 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 ਮਾਹੀ ਪਰਦੇਸ ਗਿਆ, ਮਾਹੀ ਪਰਦੇਸ ਗਿਆ, ਕਿਹੜੇ ਦਰਦੀ ਨੂੰ ਹਾਲ ਸੁਣਾਵਾਂ। ਸੱਸ ਮੇਰੀਏ ਮਾਰੇ ਬੋਲੀਆਂ, ਸੱਸ ਮੇਰੀ ਮਾਰੇ ਬੋਲੀਆਂ, ਘੁੰਡ ਕੱਢ ਲੈ ਕੇ ਹੀਰਨੇ ਪਾਵੇ। ਪਤਾ ਨਹੀਂ ਟਿਕਾਣਾ ਦੱਸਿਆ, ਪਤਾ ਨਹੀਂ ਟਿਕਾਣਾ ਦੱਸਿਆ, ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ। ਮੁੜਿਆ ਲਾਮਾ ਤੋਂ ਆ ਜਾ ਕੱਟ ਕੇ ਨਾਮਾ, ਮੁੜਿਆ ਲਾਮਾ ਤੋਂ ਆ ਜਾ ਕਟਾ ਕੇ ਨਾਮਾ, ਮੁੜਿਆ ਲਾਮਾ ਤੋਂ। ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਤ, ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਤ ਵੇ, ਜਾ ਝਾਂਜਰ ਕਿਤੋਂ ਲਿਆ ਦੇ, ਨੱਚੂਗੀ ਸਾਰੀ ਰਾਤ ਵੇ, ਜਾ ਝਾਂਜਰ ਕਿਤੋਂ ਲਿਆ ਦੇ, ਨੱਚੂਗੀ ਸਾਰੀ ਰਾਤ ਵੇ। ਕਾਲਿਆ ਹਰਨਾ ਬਾਗੀ ਚਰਨਾ, ਕਾਲਿਆ ਹਰਨਾ ਬਾਗੀ ਚਰਨਾ, ਤੇਰੇ ਸੰਗਾਂ ਦੇ ਕੀ ਕੁਛ ਲਿਖਿਆ ਵੇ। ਤਿੱਤਰ ਤੇ ਮੁਰਗਈਆਂ, ਤਿੱਤਰ ਤੇ ਮੁਰਗਈਆਂ, ਅੱਗੇ ਤਾਂ ਟੱਪਦਾ ਕੰਧਾਂ ਕੋਠੇ, ਹੁਣ ਨਾ ਟੱਪਦਾ ਖਾਈਆਂ ਵੇ। ਖਾਈ ਟੱਪਦੀ ਦੇ ਵੱਜਿਆ ਕੰਡਾ, ਖਾਈ ਟੱਪੀ ਦੇ ਵੱਜਿਆ ਕੰਡਾ, ਦੇ ਮੇਰਾ ਦੁਹਾਈ ਵੇ। ਮਾਸ ਮਾਸ ਤੇਰੇ ਕੁੱਤਿਆਂ ਨੇ ਖਾਧਾ, ਮਾਸ ਮਾਸ ਤੇਰਾ ਕੁੱਤਿਆਂ ਨੇ ਖਾਧਿਆ, ਹੱਡੀਆਂ ਦਾ ਮਹਿਲ ਬਣਾਇਆ, ਵਿੱਚ ਦੀ ਮਹਿਲਾਂ ਦੇ ਮੋਰੀ। ਕਾਕਾ ਚੰਦ ਵਰਗਾ ਦੇ ਦੇ ਆਸ਼ਕਾ ਲੋਰੀ, ਚੰਦ ਕਾਕਾ ਚੰਦ ਵਰਗਾ ਦੇ ਵੇ ਆਸ਼ਕਾ ਲੋਰੀ।
ਮਾਮੀਏ ਬੇਅਕਲੇ ਨੀ ਤੇਰੇ ਪੱਲੇ ਨਾ ਪੈਣੀ, ਮਾਮੀਏ ਬੇਅਕਲੇ ਨੀ ਤੇਰੇ ਪੱਲੇ ਨਾ ਪੈਣੀ। ਗਿਆਨੀ ਨੂੰ ਤਾਂ ਸਮਝ ਲਈਏ, ਰਸਤੇ ਪਾ ਲਈਏ ਨੀ, ਤੈਨੂੰ ਮੂਰਖ ਨੂੰ ਕੀ ਸੁਣਨੀ ਕੀ ਕਹਿਣੀ, ਤੈਨੂੰ ਮੂਰਖ ਨੂੰ ਕੀ ਕਹਿਣੀ ਕੀ ਸੁਣਨੀ। ਰਾਈ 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 ਅੱਖੀਆਂ 'ਚ ਨੀਂਦ ਨਾ ਪਵੇ, ਅੱਖੀਆਂ 'ਚ ਨੀਂਦ ਨਾ ਪਵੇ, ਐਵੇਂ ਕਹਿ ਕੁੜੀ ਨਾਲ ਅੱਖ ਲੜਾਈ। ਵੇ ਕਾਲੀਆਂ 'ਚੋਂ ਫੁੱਲ ਚੁਣਿਆ, ਕਲੀਆਂ 'ਚੋਂ ਫੁੱਲ ਚੁਣਿਆ, ਨਹੀਂ ਫੁੱਲ ਭੁੱਲ ਕੇ ਤੇਰੇ ਨਾਲ ਲਾਈ। ਵੇ ਨਿੱਠ ਕੇ ਨਾ ਬੈਠ ਕੁੜੀਏ, ਨਿੱਠ ਕੇ ਨਾ ਬੈਠ ਕੁੜੀਏ, ਮੰਜੀ ਵਾਣ ਦੇ ਛੜੇ ਦੀ ਡਾਈ। ਨੀ ਆਪੇ ਕੱਢ ਕੁੜੀਏ ਆਪਣੀ ਨਰਮ ਕਲਾਈ, ਆਪੇ ਕੱਢ ਕੁੜੀਏ ਆਪਣੀ ਨਰਮ ਕਲਾਈ। ਕਦੇ ਨਾ ਖਾਧੇ ਤੇਰੇ ਰਸ ਪੇੜੇ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ। ਕੋਰੇ ਕਾਗਜ਼ ਦੀ ਨੀਲੀ ਸਿਆਹੀ, ਕੋਰਾ ਕਾਗਜ਼ ਨੀਲੀ ਸਿਆਹੀ, ਗੂੜ੍ਹੇ ਅੱਖਰ ਪਾਵਾਂ। ਨਹੀਂ ਤਾਂ ਗੱਭਰੂ ਆ ਜਾ ਘਰ ਨੂੰ, ਨਹੀਂ ਤਾਂ ਗੱਭਰੂਆ ਆ ਜਾ ਘਰ ਨੂੰ, ਲੈ ਕੇ ਆ ਕਟਾ ਕੇ ਨਾਮਾ। ਵੇ ਭਰੀ ਜਵਾਨੀ ਉਹ ਢਲ ਜਾਂਦੀ, ਭਰੀ ਜਵਾਨੀ ਉਹ ਢਲ ਜਾਂਦੀ, ਜਿਉਂ ਬਿਸ਼ਰਾਂ ਦੀਆਂ ਛਾਵਾਂ। ਵੇ ਇਸ ਜਵਾਨੀ ਨੂੰ ਕਿਹੜੇ ਖੂਹ ਵਿੱਚ ਪਾਵਾਂ, ਇਸ ਜਵਾਨੀ ਨੂੰ ਕਿਹੜੇ ਖੂਹ ਵਿੱਚ ਪਾਵਾਂ। ਜਾਂ ਸੱਸੀਏ ਮੋੜ ਪੁੱਤ ਨੂੰ, ਹੱਥ ਜੋੜ ਵਾਸਤੇ ਪਾਵਾਂ, ਸੱਸੀਏ ਨੀ ਮੋੜ ਪੁੱਤ ਨੂੰ। ਰਾਈ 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 ਅੱਖੀਆਂ 'ਚ ਨੀਂਦ ਨਾ ਪਵੇ, ਅੱਖੀਆਂ 'ਚ ਨੀਂਦ ਨਾ ਪਵੇ, ਕੀ ਅੱਖ ਨਾ ਅੱਖ ਰਲਾਈ। ਵੇ ਉਮਰ ਨਿਆਣੀ ਵਿੱਚ ਮੈਂ, ਉਮਰ ਨਿਆਣੀ ਵਿੱਚ ਮੈਂ ਭੁੱਲ ਕੇ ਤੇਰੇ ਨਾਲ ਲਾਈ। ਵੇ ਹੌਕਿਆਂ 'ਚ ਜਿੰਦ ਰੁੱਗੀ, ਹੌਕਿਆਂ 'ਚ ਜਿੰਦ ਰੁੱਗੀ, ਵੇ ਜਿਵੇਂ ਸੁੱਕੇ ਤਵੀਤ ਬਣਾਈ। ਘੁੱਟ ਕੇ ਫੜ ਮੁੰਡਿਆ ਮੇਰੀ ਨਰਮ ਕਲਾਈ, ਘੁੱਟ ਕੇ ਫੜ ਮੁੰਡਿਆ ਮੇਰੀ ਨਰਮ ਕਲਾਈ। ਕੋਈ ਸੋਨਾ ਕੋਈ ਚਾਂਦੀ ਕੋਈ ਪਿੱਤਲ ਭਰੀ ਪਰਾਤ, ਵੇ ਧਰਤੀ ਨੂੰ ਕਲੀ ਕਰਾ ਦੇ, ਨੱਚੂਗੀ ਸਾਰੀ ਰਾਤ। ਵੇ ਧਰਤੀ ਨੂੰ ਕਲੀ ਕਰਾ ਦੇ, ਨੱਚੂਗੀ ਸਾਰੀ ਰਾਤ। ਚੈੱਕਦਾਰ ਤੇਰਾ ਕੁੜਤਾ ਮੁੰਡਿਆ, ਚੈੱਕਦਾਰ ਤੇਰਾ ਕੁੜਤਾ ਮੁੰਡਿਆ, ਕਿਸ ਦਰਜੀ ਨੇ ਸੀਤਾ। ਵੇ ਮੋਢੇ ਉੱਤੋਂ ਸਿੱਧੀਆਂ ਤਾਰੀਆਂ, ਮੋਢੇ ਉੱਤੋਂ ਸਿੱਧੀਆਂ ਤਾਰੀਆਂ, ਛਾਤੀ ਉੱਪਰ ਫੀਤਾ। ਵੇ ਸੋਹਣਾ ਤੂੰ ਲੱਗਦਾ ਕਿਉਂ ਫਿਰਦਾ ਚੁੱਪ ਕੀਤਾ, ਸੋਹਣਾ ਤੂੰ ਲੱਗਦਾ ਕਿਉਂ ਫਿਰਦਾ ਚੁੱਪ ਕੀਤਾ, ਸੋਹਣਾ ਤੂੰ ਲੱਗਦਾ। ਪੱਗ ਵੀ ਲਿਆਇਆ ਜੀਜਾ ਮੰਗਵੀਂ, ਪੱਗ ਵੀ ਲਿਆਇਆ ਜੀਜਾ ਮੰਗਵੀਂ, ਵੇ ਕੋਈ ਜੁੱਤੀ ਵੀ ਲਿਆਇਆ ਬੇਚੋਰਾ। ਮਾਂ ਭੈਣ ਨੂੰ ਵੇਚ ਕੇ ਵੇ ਠਾਠ ਲਾ ਤਾਂ ਲਈ ਲਾ, ਵੇ ਜੀਜਾ ਕੰਨ ਕਰੀਂ ਵੇ ਬਣਾ ਬਾਂਹ ਭੈਣ ਨੂੰ ਵੇਚ ਕੇ ਵੇ ਠਾਠ ਲਈ ਬਣਾ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਤੁਸੀਂ ਵੀ ਦੱਸ ਸਕਦੇ ਹੋ ਕੋਈ ਵੀ ਬੋਲੀ ਜਿਹੜੀ ਤੁਹਾਨੂੰ ਪਸੰਦ ਹੋਵੇ, ਉਹ ਵੀ ਕਮੈਂਟ ਕਰ ਸਕਦੇ ਹੋ। ਇਹਨਾਂ ਵਿੱਚੋਂ ਜੇ ਕੋਈ ਬੋਲੀ ਤੁਹਾਨੂੰ ਪਸੰਦ ਆਈ ਹੈ ਤੇ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਤੇ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਤੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਜਲਦੀ ਤੋਂ ਜਲਦੀ ਆਪਾਂ ਸਬਸਕ੍ਰਾਈਬਰ ਇੱਕ ਹਜ਼ਾਰ ਤੱਕ ਕੰਪਲੀਟ ਕਰਵਾ ਦਿਓ ਪਲੀਜ਼। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।